ਵਡਹੰਸ ਮਹੱਲਾ ਤੀਜਾ ਰਤਨ ਪਦਾਰਥ ਵਣਜੀਐ।
ਇਹ ਭਾਈ ਰਤਨ ਹੈ ਪਰਮੇਸ਼ਰ ਦਾ, ਗੁਰਾਂ ਦਾ ਸ਼ਬਦ ਇਹ ਪਦਾਰਥ ਹੈ, ਰਤਨ ਵਿਰਾਗ ਰੂਪੀ ਪਦਾਰਥ ਗੁਰਾਂ ਦੁਆਰਾ ਖਰੀਦਣਾ ਕਰੀਏ।
ਸਤਿਗੁਰ ਦੀਆ ਬੁਝਾਈ RAM।
ਸਤਿਗੁਰੂ ਜੀ Ram ਹੇ ਭਾਈ ਬੁਝਾਤਾ, ਸਮਝਾ ਦਿੱਤਾ ਹੈ।
ਲਾਹਾ ਲਾਭ ਹਰ ਭਗਤ ਹੈ।
ਦੁਨੀਆ ਦੇ ਲਾਹਿਆਂ ਨਾਲੋਂ ਲਾਭ ਹਰੀ ਦੀ ਭਗਤੀ ਵਿੱਚ ਹੈ। ਲੱਭਣੇ ਯੋਗ ਲਾਹਾ ਹਰੀ ਦੀ ਭਗਤੀ ਦਾ ਉਹਨਾਂ ਲੱਭ ਲਿਆ, ਪ੍ਰਾਪਤ ਕਰ ਲਿਆ ਹੈ।
ਗੁਣ ਮਹਿ ਗੁਣੀ ਸਮਾਈ RAM।
ਜਿਹੜੇ ਸਾਧ ਸੰਗਤ ਜੀ ਸਤ ਸੰਤੋਖਾ ਦੇ ਗੁਣ ਹੈ ਨਾ ਹਿਰਦਿਆਂ ਜਿਨ੍ਹਾਂ ਦੇ, ਉਹ ਗੁਣੀ ਗਿਆਨ ਸਰੂਪ ਪਰਮੇਸ਼ਰ ਸਮਾ ਜਾਂਦੇ ਰਾਮ ਹੇ ਪਿਆਰੇ।
ਗੁਣ ਮਹਿ ਗੁਣੀ ਸਮਾਏ ਜਿਸ ਆਪ ਬੁਝਾਏ।
ਗੁਣ ਸਰਦਾਰ ਜਿਨ੍ਹਾਂ ਦੇ ਗੁਣ ਹਿਰਦੇ ਵਿੱਚ ਹੈ, ਉਹ ਗੁਣੀ ਗਿਆਨਵਾਨ ਹੋ ਕੇ ਗਿਆਨ ਸਰੂਪ ਚ ਸਮਾ ਜਾਂਦੇ ਹੈ, ਜਿਸ ਨੂੰ ਆਪ ਮਹਾਰਾਜ ਸਾਹਿਬ ਸਮਝਾ ਦਿੰਦੇ ਹੈ, ਬੁਝਾ ਦਿੰਦੇ ਹੈ।
ਲਾਹਾ ਭਗਤ ਸਹਿ ਸਾਰੇ।
ਸੰਸਾਰ ਦੇ ਅੰਦਰ ਪਰਮੇਸ਼ਰ ਦੀ ਭਗਤੀ ਦਾ ਲਾਭ ਸਮਝਦੇ ਹਨ ਉਹ।
ਬਿਨ ਭਗਤੀ ਸੁਖ ਨਾ ਹੋਈ ਦੂਜੈ ਪਤ ਖੋਈ।
ਬਿਨਾਂ ਮਹਾਰਾਜ ਦੀ ਭਗਤੀ ਤੋਂ ਸੁੱਖ ਕਿਸੇ ਨੂੰ ਹੋਇਆ ਹੀ ਨਹੀਂ। ਦੂਜੇ ਪਦਾਰਥਾਂ 'ਚ ਲੱਗ ਕੇ ਉਹਨਾਂ ਨੇ ਆਪਦੀ ਇੱਜ਼ਤ ਹੀ ਗਵਾ ਲਈ ਹੈ।
ਗੁਰਮਤਿ ਨਾਮ ਆਧਾਰੇ।
ਜਿਨ੍ਹਾਂ ਨੇ ਗੁਰਮਤਿ ਧਾਰਨ ਕੀਤੀ ਹੈ, ਉਹ ਮਹਾਰਾਜ ਦੇ ਨਾਮ ਦੇ ਆਸਰੇ ਰਹਿੰਦੇ ਹਨ।
ਵਖਰ ਨਾਮ ਸਦਾ ਲਾਭ ਹੈ।
ਵੱਖਰ ਲਾਭਦਾਇਕ ਜਿਸ ਚੀਜ਼ ਨੂੰ ਪ੍ਰਾਪਤ ਕਰਕੇ ਮਗਰੋਂ ਫਰੋਖਤ ਕਰ ਦਈਏ, ਐਸਾ ਵੱਖਰ ਲਾਭਦਾਇਕ ਨਾਮ ਹੈ ਸਦਾ ਵਾਸਤੇ ਲਾਭ ਦੇਣ ਵਾਲਾ।
ਜਿਸ ਨੂੰ ਏਤ ਵਾਪਾਰ ਲਾਏ।
ਜਿਸ ਨੂੰ ਆਪ ਜਪਣਾ ਤੇ ਜਪਾਉਣ ਨੂੰ ਇਸ ਵਪਾਰ ਵਿੱਚ ਸੱਚੇ ਪਾਤਸ਼ਾਹ ਲਾ ਦੇਣ, ਉਹ ਧੰਨ ਹਨ।
ਰਤਨ ਪਦਾਰਥ ਵਣਜੀਐ।
ਇਹ ਮਹਾਰਾਜ ਦਾ ਨਾਮ ਰੂਪੀ ਰਤਨ ਪਦਾਰਥ ਗੁਰਾਂ ਦੁਆਰਾ ਤਨ ਮਨ ਧਨ ਦੇ ਕੇ ਖਰੀਦਣਾ ਕਰੀਏ।
ਜਾਂ ਸਤਿਗੁਰ ਦੇ ਬੁਝਾਏ।
ਜੇ ਸਤਿਗੁਰੂ ਜੀ ਸਮਝਾ ਦੇਣ ਤਾਂ ਭਾਈ ਪ੍ਰਾਪਤ ਹੁੰਦਾ ਹੈ।
ਮਾਇਆ ਮੋਹ ਸਭ ਦੁੱਖ ਹੈ।
ਜਿਹੜਾ ਮਾਇਆ ਦਾ ਮੋਹ ਰਿੱਧੀਆਂ ਸਿੱਧੀਆਂ 'ਚ ਫਸਣਾ, ਸਭ ਜੰਮਣ ਮਰਨ ਦਾ ਦੁੱਖ ਹੀ ਇਹਦੇ ਵਿੱਚ।
ਖੋਟਾ ਇਹੋ ਵਾਪਾਰਾ ਰਾਮ।
ਇਹ ਭਾਈ ਖੋਟਾ ਸਵਾਇ ਧਰਮ ਤੋਂ ਹੀਣਾ, ਦੁਨੀਆ ਦੇ ਚਿੱਤਾਂ ਨੂੰ ਹਿਲਾ ਹਿਲਾ ਕੇ ਆਪਣੇ ਵਸ ਕਰਕੇ ਉਹਨਾਂ ਦੇ ਪਦਾਰਥ ਪ੍ਰਾਪਤ ਕਰ ਲੈਣੇ, ਧਰਮ ਤੋਂ ਹੀਣਾ ਖੋਟਾ ਝੂਠਾ ਇਹ ਵਪਾਰ ਖੁਟਿਆਈ ਵਾਲਾ ਹੈ। ਕਾਮ ਆਦਿਕਾਂ ਦੀਆਂ ਖੁਟਿਆਈਆਂ ਪੈਦਾ ਹੁੰਦੀਆਂ। ਮਛਿੰਦਰਨਾਥ ਵਰਗੇ ਅਮਰੂ ਰਾਜੇ ਦੀ ਦੇਹ ਵਿੱਚ ਜਾ ਪ੍ਰਵੇਸ਼ ਹੋਏ ਪਦਮਣੀ ਦੇ ਲਾਲਚ ਨੂੰ ਲੱਗ ਕੇ, ਇਉਂ ਖੋਟਾ ਮਨਮੁਖਤਾ ਵਾਲਾ, ਖੁਟਿਆਈ ਵਾਲਾ, ਵਿਕਾਰਾਂ ਵਾਲਾ ਵਪਾਰ ਹੈ ਭਾਈ।
ਕੂੜ ਬੋਲ ਬਿਖ ਖਾਵਣੀ।
ਝੂਠ ਬੋਲਦੇ ਰਹਿੰਦੇ ਐ, ਵਿਸ਼ਿਆਂ ਦੀ ਬਿਹੋ ਖਾਣੀ ਕਰਦੇ ਹਨ।
ਬਹੁ ਵਧੈ ਵਿਕਾਰਾ ਰਾਮ।
ਇਹਦੇ ਕਰਕੇ ਕਾਮ ਆਦਿਕ ਬਾਹਲੇ ਵਿਕਾਰ ਵੱਧ ਜਾਂਦੇ ਹੈ ਭਾਈ।
ਬਹੁ ਵਧੈ ਵਿਕਾਰਾ ਸਹਸਾ ਇਹੋ ਸੰਸਾਰਾ।
ਬਾਹਲੇ ਵਿਕਾਰ ਕਾਮ ਆਦਿਕ ਵੱਧ ਜਾਂਦੇ ਐ, ਸਾਰੇ ਸੰਸਾਰ ਨੂੰ ਜੰਮਣ ਮਰਨ ਦਾ ਸੰਸਾ ਬਣਿਆ ਹੀ ਰਹਿੰਦਾ ਹੈ।
ਬਿਨ ਨਾਵੈ ਪਤ ਖੋਈ।
ਮਹਾਰਾਜ ਦੇ ਨਾਮ ਤੋਂ ਬਿਨਾਂ ਇੱਜ਼ਤ ਲੋਕ ਪਰਲੋਕ ਚ ਗਵਾ ਲਈ ਹੈ।
ਪੜ ਪੜ ਪੰਡਤ ਵਾਦ ਬਖਾਨ ਹੈ।
ਪੜ੍ਹ ਪੜ੍ਹ ਕੇ ਪੰਡਤ ਲੋਕ ਸ਼ਾਸਤਰਾਂ ਨੂੰ, ਪੁਰਾਣਾਂ ਨੂੰ, ਵਾਦ ਝਗੜੇ ਦੀਆਂ ਗੱਲਾਂ ਹੀ ਕਥਨ ਕਰਦੇ ਐ।
ਬਿਨ ਬੂਝੇ ਸੁਖ ਨਾ ਹੋਈ।
ਸਤਿਗੁਰੂ ਸਾਹਿਬ ਦਾ ਉਪਦੇਸ਼ ਬੁੱਝੇ ਪੁੱਛੇ ਤੋਂ ਬਿਨਾਂ ਸੁਖ ਦੀ ਪ੍ਰਾਪਤੀ ਕਿਸੇ ਵਿਦਵਾਨ ਨੂੰ ਵੀ ਨਹੀਂ ਹੋਈ।
ਆਵਣ ਜਾਣਾ ਕਦੇ ਨਾ ਚੂਕੈ।
ਇਹ ਆਉਣਾ ਜਾਣਾ ਸਿਰ ਦੇ ਉੱਤੇ ਜੰਮਣ ਮਰਨ ਬਣਿਆ ਰਹਿੰਦਾ, ਕਦੇ ਵੀ ਜੀਵਨ ਦੇ ਨੂੰ ਚੱਕਿਆ ਨਹੀਂ ਜਾਂਦਾ ਹੈ।
ਮਾਇਆ ਮੋਹ ਪਿਆਰਾ।
ਇਹ ਮਾਇਆ ਦਾ ਮੋਹ ਇਹਨਾਂ ਨੂੰ ਪਿਆਰਾ ਲੱਗਦਾ ਹੈ। ਮਾਇਆ ਦਾ ਮੋਹ ਹੈ ਚਿੱਤ ਵਿੱਚ, ਤੇ ਬਾਣੀ ਕਰਕੇ ਵੀ ਮਾਇਆ ਦੇ ਮੋਹ ਦੇ ਪਿਆਰ ਦੀਆਂ ਗੱਲਾਂ ਤਨ ਵਿੱਚ ਵੀ ਹਨ।
ਮਾਇਆ ਮੋਹ ਸਭ ਦੁੱਖ ਹੈ।
ਇਹ ਮਾਇਆ ਦਾ ਮੋਹ ਭਾਈ ਸਾਰਾ ਦੁੱਖਦਾਇਕ ਹੈ।
ਖੋਟਾ ਇਹੋ ਵਾਪਾਰਾ।
ਇਹ ਖੋਟਾ ਸਵੈ ਧਰਮ ਤੋਂ ਹੀਣਾ ਵਿਗਾੜਨ ਵਾਲਾ ਵਪਾਰ ਹੈ ਭਾਈ ਇਹ।
ਖੋਟੇ ਖਰੇ ਸਭ ਪਰਖੀਆਂ ਨੂੰ।
ਮਹਾਰਾਜ ਦੇ ਦਰ ਤੇ ਖੁਟਿਆਈ ਵਾਲੇ ਜਿਹੜੇ ਧਰਮ ਤੋਂ ਹੀਣੇ ਹੈ, ਖਰੇ ਜਿਹੜੇ ਧਰਮ ਵਿੱਚ ਪੱਕੇ ਹੈ, ਉਹ ਸਾਰੇ ਪਰਖੇ ਜਾਂਦੇ ਹਨ।
ਤਿਤ ਤਿਤ ਸੱਚੇ ਕੈ ਦਰਬਾਰਾ ਰਾਮ।
ਉਹ ਸੱਚੇ ਦੇ ਦਰਬਾਰ ਸੱਚਖੰਡ ਵਿੱਚ ਰਾਮ ਹੈ ਭਾਈ।
ਖੋਟੇ ਦਰਗਹਿ ਸੱਟ ਸੁੱਟੀਆਂ।
ਜਿਹੜੇ ਖੋਟੇ ਰੁਪਈਏ ਹੈ, ਜਿਸ ਪ੍ਰਕਾਰ ਟਕਸਾਲ 'ਚ ਨਹੀਂ ਉਹ ਪਾਏ ਜਾਂਦੇ, ਉਹ ਖਜ਼ਾਨੇ 'ਚ ਨਹੀਂ ਪਾਏ ਜਾਂਦੇ, ਇਵੇਂ ਖੋਟੇ ਬੰਦੇ ਦਰਗਾਹ ਵਿੱਚੋਂ ਸਿੱਟੇ ਜਾਂਦੇ, ਜੂਨਾਂ 'ਚ ਭਰਮਦੇ ਫਿਰਦੇ ਐ।
ਊਬੇ ਕਰਨ ਪੁਕਾਰਾ ਰਾਮ।
ਊਬੇ ਉਲਟੇ ਮਾਤਾ ਦੇ ਗਰਭ 'ਚ ਪੁੱਠੇ ਲਮਕਦੇ ਹੋਏ, ਊਬੇ ਖੜੇ ਹੋਏ ਨਰਕ ਵਿੱਚ ਪੁਕਾਰਾਂ ਕਰਦੇ ਕਿ ਹੇ ਪਰਮੇਸ਼ਰ ਸਾਨੂੰ ਰੱਖ ਲੈ ਰਾਮ ਹੇ ਭਾਈ।
ਊਬੇ ਕਰਨ ਪੁਕਾਰਾ ਮੁਗਧ ਗਵਾਰਾ।
ਊਬੇ ਉਲਟੇ ਲਮਕਦੇ ਹੋਏ ਗਰਭ ਵਿੱਚ, ਊਬੇ ਖੜੇ ਹੋਏ ਨਰਕ ਵਿੱਚ ਪੁਕਾਰਾਂ ਕਰਦੇ ਹਨ।
ਮੁਗਧ ਗਵਾਰਾ।
ਉਹ ਮੂਰਖ ਹਨ, ਸ਼ਾਸਤਰ ਦੇ ਗਿਆਨ ਤੋਂ ਹੀਣੇ, ਗਵਾਰ ਬੇਸਮਝ ਹਨ, ਚੰਡਾਲਾਂ ਦੀ ਨਿਆਈ ਬੇਮਹਮੀ ਹਨ। ਗਵਾਰਾ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲੇ ਗਵਾਲੇ ਐ।
ਮਨਮੁਖ ਜਨਮ ਗਵਾਇਆ।
ਉਹਨਾਂ ਮਨਮੁਖਾਂ ਨੇ ਆਪਦਾ ਜਨਮ ਨਿਸਫਲ ਗਵਾ ਲਿਆ।
ਵਿਖਿਆ ਮਾਇਆ ਜਿਨ ਜਗਤ ਭੁਲਾਇਆ।
ਇਹ ਜਿਹੜੀ ਵਿਸ਼ੇ ਰੂਪ ਮਾਇਆ ਹੈ, ਵਿਉ ਰੂਪੀ ਮਾਇਆ ਹੈ, ਵਿਸ਼ਿਆਂ ਦੇ ਵਿੱਚ ਮਾਇਆ ਦੇ ਵਿੱਚ ਜਗਤ ਸਾਰਾ ਭੁਲਾਤਾ ਹੈ।
ਸਾਚਾ ਨਾਮ ਨਾ ਭਾਇਆ।
ਇਹ ਸੱਚਾ ਨਾਮ ਮਾਇਆ ਨੇ ਸਭ ਭੁਲਾਇਆ, ਸੱਚਾ ਨਾਮ ਪਾਇਆ ਚੰਗਾ ਹੀ ਨਹੀਂ ਲੱਗਾ ਜੀਆਂ ਨੂੰ।
ਮਨਮੁਖ ਸੰਤਾ ਨਾਲ ਵੈਰ ਕਰ।
ਮਨੁੱਖ ਜਿਹੜੇ ਸੰਤਾਂ ਭਗਤਾਂ ਨੇ ਜੇ ਪ੍ਰਹਿਲਾਦ ਨਾਲ ਪਿਓ ਨਹੀਂ ਵੈਰ ਕੀਤਾ ਸੀ ਹਿਰਨਾਕਸ਼ ਨੇ, ਇਉਂ ਮਹਾਤਮਾ ਦੇ ਨਾਲ ਵੈਰ ਕਰਕੇ, ਜਿਵੇਂ ਕਬੀਰ ਨਾਲ ਸਿਕੰਦਰ ਨੂੰ ਵੈਰ ਕਰਕੇ ਗੰਗਾ 'ਚ ਡੋਬਣਾ ਚਾਹਿਆ ਸੀ, ਕਬੀਰ ਜੀ ਨੂੰ ਪਾਣੀ ਡੁਬੋ ਨਹੀਂ ਸਕਿਆ।
ਦੁੱਖ ਖੱਟੇ ਸੰਸਾਰਾ।
ਉਹ ਦੁੱਖ ਹੀ ਖੜਦੇ ਸੰਸਾਰ ਦੇ ਅੰਦਰ, ਜਿਵੇਂ ਸਲੇਮ ਬਾਦਸ਼ਾਹ ਨੂੰ ਨੇ ਨਾਮਦੇਵ ਨੂੰ ਅੱਠ ਘੜੀ ਦੀ ਮੋਹਲਤ ਦੇ ਕੇ ਕਤਲ ਕਰਨ ਵਾਸਤੇ ਜਾਂ ਮੁਸਲਮਾਨ ਬਣ ਜਾ ਜਾਂ ਮੂਈ ਗਊ ਜਵਾ ਦੇ, ਇਸ ਪ੍ਰਕਾਰ ਪ੍ਰਤੱਗਿਆ ਕੀਤੀ ਸੀ। ਫੇਰ ਜਦੋਂ ਮੂਈ ਗਊ ਜਿਉਂਦੀ ਕਰਤੀ, ਫੇਰ ਵੀ ਇੱਛਾ ਕੀਤੀ ਕਿ ਮੈਂ ਨਾਮਦੇਵ ਨੂੰ ਮੁਸਲਮਾਨ ਬਣਾ ਲਾਂ।
ਫਿਰ ਇਹਨੂੰ ਉਸੇ ਵੇਲੇ ਸੂਲ ਹੋਣ ਲੱਗ ਗਿਆ, ਔਖੀ ਘੜੀ ਆ ਗਈ। ਫਿਰ ਔਖੀ ਘੜੀ ਆਈ ਤੋਂ ਨਾਮਦੇਵ ਅੱਗੇ ਕਹਿਣ ਲੱਗਾ ਕਿ ਬਖਸ਼ੀ ਹਿੰਦੂ ਮੈਂ ਤੇਰੀ ਗਾਂ ਹੈ। ਜਿਵੇਂ ਹਿੰਦੂਆਂ ਨੂੰ ਗਾਂ ਦੀ ਰੱਖਿਆ ਕਰਨੀ ਚੰਗੀ ਲੱਗਦੀ ਹੈ, ਅਸੀਂ ਮਹਾਰਾਜ ਤੁਹਾਡੀ ਗਾਂ ਹੈ, ਮੈਨੂੰ ਬਖਸ਼ ਲਓ। ਇਉਂ ਕਾਜ਼ੀਆਂ ਮੁਲਾਣਿਆਂ ਲੱਗਾ ਬੇ ਦੇ ਰਾਹੀਂ ਬੇਨਤੀਆਂ ਲੱਗਾ ਕਰਨ। ਫਿਰ ਨਾਮਦੇਵ ਨੇ ਸਿੱਖਿਆ ਦੇ ਕੇ ਸੂਲ ਹਟਾਇਆ ਸੀ ਇਸ ਦਾ।
ਦੁੱਖ ਖੱਟੇ ਸੰਸਾਰਾ,
ਇਉਂ ਸੰਸਾਰ ਵਿੱਚ ਜੰਮਣ ਮਰਨ ਦਾ ਦੁੱਖ ਹੀ ਉਹ ਖੱਟੇ ਪ੍ਰਾਪਤ ਕਰਦੇ ਹਨ।
ਖੋਟੇ ਖਰੇ ਪਰਖੀਆਂ,
ਖੋਟੇ ਜਿਹੜੇ ਧਰਮ ਤੋਂ ਹੀਣੇ ਹੈ, ਖਰੇ ਜਿਹੜੇ ਧਰਮ ਵਿੱਚ ਪੱਕੇ ਆ ਪਰਖੇ ਜਾਂਦੇ ਹਨ।
ਤਿਤ ਸੱਚੈ ਦਰਬਾਰਾ ਰਾਮ।
ਉਹ ਸੱਚੇ ਸਾਧ ਸੰਗਤ ਰੂਪੀ ਸੱਚਖੰਡ ਵਾਹਿਗੁਰੂ ਦੇ ਦਰਬਾਰ ਚ ਪਰਲੋਕ ਵਿੱਚ ਰਾਮ ਹੇ ਭਾਈ।
ਆਪ ਕਰੇ ਕਿਸ ਆਖੀਐ,
ਆਪ ਹੀ ਪਰਮੇਸ਼ਰ ਜਗਤ ਨੂੰ ਪੈਦਾ ਕਰਦਾ ਹੈ, ਕਿਹਨੂੰ ਜਾ ਕੇ ਆਖੀਏ ਹੋਰ
ਹੋਰ ਕਰਨਾ ਕਿਛੂ ਨਾ ਜਾਈ ਰਾਮ।
ਹੋਰ ਕਿਸੇ ਦੇ ਪਾਸੋਂ ਕੁਝ ਕੀਤਾ ਨਹੀਂ ਜਾਂਦਾ ਰਾਮ ਹੇ ਭਾਈ।
ਜਿਤ ਭਾਵੈ ਤਿਤ ਲਾਏ ਸੀ,
ਪਰਮੇਸ਼ਰ ਅੱਗੇ ਅਰਦਾਸ ਕਰੀਏ, ਜਿਸ ਪਾਸੇ ਭਾਉਂਦਾ ਸੀ ਲਾਉਂਦਾ ਸੀ, ਜਿਸ ਪਾਸੇ ਉਹਨਾਂ ਦੀ ਭਾਵਨਾ ਵੇਖਦਾ ਉਸ ਪਾਸੇ ਲਾਉਂਦਾ ਹੈ, ਜਿਸ ਪਾਸੇ ਭਾਵੇਗਾ ਉਸ ਪਾਸੇ ਲਾ ਦੇਵੇਗਾ।
ਜਿਉ ਤਿਸ ਦੀ ਵਡਿਆਈ ਰਾਮ।
ਜਿਵੇਂ ਉਸ ਦੀ ਵਡਿਆਈ ਇੱਛਾ ਹੈ ਰਾਮ ਹੇ ਭਾਈ, ਜਿਵੇਂ ਉਹਦੀ ਵਡਿਆਈ ਰਹਿ ਆਵੇ ਰਾਮ ਹੇ ਭਾਈ, ਉਹ ਗੁਪਤ ਹੋ ਕੇ ਸਾਰਿਆਂ ਦੀ ਪਰੋਖ ਹੋ ਕੇ ਪਾਲਣਾ ਕਰਦਾ ਹੈ, ਕਰਮਾਂ ਅਨੁਸਾਰ ਫਲ ਦਿੰਦਾ ਹੈ।
ਜਿਉ ਤਿਸ ਦੀ ਵਡਿਆਈ ਆਪ ਕਰਾਈ,
ਜਿਵੇਂ ਉਹਦੀ ਵਡਿਆਈ ਇੱਛਾ ਹੈ, ਜਿਵੇਂ ਉਹਦੀ ਵਡਿਆਈ ਰਹਿ ਆਵੇ, ਆਪਦੇ ਕਾਲ ਨ ਕੋ ਕਰਨ ਸੁਮਾਰਾ, ਬੈਰ ਬੋਲ ਬਾਲ ਅਹੰਕਾਰ ਪਸਾਰਾ। ਕਾਲ ਨੂੰ ਕਿਸੇ ਨੇ, ਕਾਲ ਨੇ ਕਿਸੇ ਨੂੰ ਹੱਥਾਂ ਨਾਲ ਨਹੀਂ ਮਾਰਿਆ, ਵੈਰਵਾਦ ਝਗੜੇ ਪਸਾਰ ਦਿੱਤੇ ਹੈ। ਇਸ ਪ੍ਰਕਾਰ ਕਾਲ ਨੂੰ ਕੋਈ ਚੇਤੇ ਨਹੀਂ ਕਰਦੇ, ਇਸ ਪ੍ਰਕਾਰ ਵਿਸਾਰੀ ਬੈਠੇ ਹਨ। ਹਾਂਜੀ,
ਜਿਉ ਤਿਸ ਦੀ ਵਡਿਆਈ ਆਪ ਕਰਾਈ।
ਜਿਵੇਂ ਉਹਦੀ ਵਡਿਆਈ ਇੱਛਾ ਹੈ ਆਪ ਕਰਾਉਣਾ ਕੀਤੀ ਹੈ।
ਵਰਿਆਮ ਨਾ ਫੁਸੀ ਕੋਈ,
ਉਹਦੀ ਨਿਗਾਹ 'ਚ ਨਾ ਕੋਈ ਬਰਿਆਮ ਬਹਾਦਰ ਸੂਰਮਾ ਹੈ ਤੇ ਨਾ ਫੁੱਸੀ ਕੋਈ, ਫੂਸਣ ਨਾ ਉਹ ਕਾਇਰ ਦਾ ਹੈ ਤੇ ਨਾ ਕੋਈ ਕਾਇਰ ਹੈ। ਭਾਈ ਕਾਹਨ ਸਿੰਘ ਮਹਾਨ ਕੋਸ਼ ਜੀ ਨਫਸੀ ਪਾਠ ਕਰ ਛੱਡਿਆ, ਨਫਸੀ ਪਾਠ ਨਹੀਂ ਹੈ। ਬਰਿਆਮ ਨਾ ਫੁੱਸੀ ਕੋਈ, ਨਾ ਕੋਈ ਬਰਿਆਮ ਹੈ ਬਹਾਦਰ ਹੈ ਅਤੇ ਨਾ ਫੁੱਸੀ ਕੋਈ ਕਾਇਰ ਹੈ। ਨਫਸ ਨਾ ਸ਼ੈਤਾਨ ਦਾ ਹੁੰਦਾ, ਉਹ ਸ਼ੈਤਾਨ ਦੇ ਅਰਥ ਕਰੇਗਾ। ਇੱਥੇ ਨਫਸ ਨਹੀਂ ਪਾਠ ਹੈ, ਵਰਿਆਮ ਨਾ ਫੁੱਸੀ ਕੋਈ, ਕੋਈ ਪਾਠ ਹੈ ਅੰਮ੍ਰਿਤਸਰ ਦਾ ਦਮਦਮੇ ਸਾਹਿਬ ਦੀ ਸੰਪਰਦਾ ਦਾ।
ਜਗ ਜੀਵਨ ਦਾਤਾ ਕਰਮ ਵਿਧਾਤਾ,
ਤੂੰ ਕਹਿੰਦਾ ਮੈਂ ਵਿਵੇਕਾ ਸੋ ਤੋਂ ਪੜ੍ਹਿਆ ਤੇ ਪਰ ਵਿਵੇਕਾ ਸੁਣੇ ਕਿਵੇਂ ਦੱਸਿਆ ਵੀ ਨਫਸੀ ਪਾਠ ਹੈ।
ਜਗ ਜੀਵਨ ਦਾਤਾ ਕਰਮ ਵਿਧਾਤਾ।
ਉਹ ਸਾਰੇ ਜੱਗ ਦਾ ਜੀਵਨ ਰੂਪ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ। ਇਹੀਆਂ ਜਿਹੀਆਂ ਗੱਲਾਂ ਤਾਂ ਲਿਖਤੀਆਂ ਕਿ ਗਿਆਨੀ ਵਿਵੇਕਾ ਸਿੰਘ ਜੀ ਕੋਲੇ ਤਾਂ ਕਪੋਲ ਕਲ ਗੱਲਾਂ ਲਿਖ ਦਿੱਤੀਆਂ ਹਨ। ਬੰਦੂਕ ਚਲਾਈ ਹੋਰ ਸਾਰੇ ਜਗ ਦਾ ਰੂਪ ਹੈ, ਦਾਤਾਂ ਦੇਣ ਵਾਲਾ, ਕਰਮਾਂ ਅਨੁਸਾਰ ਫਲ ਪ੍ਰਦਾਤਾ,
ਆਪੇ ਬਖਸ਼ੇ ਸੋਈ।
ਆਪ ਹੀ ਕਿਰਪਾ ਕਰਕੇ ਬਖਸ਼ਣ ਵਾਲਾ ਹੈ।
ਗੁਰ ਦੀ
ਨਾਮ ਕਰਕੇ ਇੱਜ਼ਤ ਭਾਈ ਪਾਈ ਦੀ ਹੈ।
ਆਪ ਕਰੇ ਕਿਸ ਆਖੀਐ,
ਆਪ ਹੀ ਪਰਮੇਸ਼ਰ ਜਗਤ ਨੂੰ ਪੈਦਾ ਕਰਨ ਵਾਲਾ, ਕਿਹਨੂੰ ਜਾ ਕੇ ਹੋਰ ਆਖੀਏ?
ਹੋਰ ਕਰਨਾ ਕਿਛੂ ਨਾ ਜਾਈ।
ਹੋਰ ਕਿਸੇ ਪਾਸੋਂ ਕੋਈ ਕਰਤੱਵ ਕੀਤਾ ਨਹੀਂ ਜਾਂਦਾ ਹੈ।
ਵਡਹੰਸ ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ।
ਨਾਨਕ ਨਾਮ ਪਤ ਪਾਈ, ਆਪ ਕਰੇ ਕਿਸ ਆਖੀ, ਹੋਰ ਕਰਨਾ ਕਿਛੂ ਨ ਜਾਈ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।